ਨੀਟੂ ਛਟਰਾ ਵਾਲੇ ਅੱਜ ਅੰਮ੍ਰਿਤਸਰ ਪਹੁੰਚੇ ਨੇ ਤੇ ਅੰਮ੍ਰਿਤਸਰ ਪਹੁੰਚ ਕੇ ਉਹਨਾਂ ਨੇ ਸਾਫ਼ ਤੌਰ ਤੇ ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ মিডিਆ ਦੇ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਦੇ ਵਿੱਚ ਉਹਨਾਂ ਨੇ মিডিਆ ਨੂੰ ਸਭ ਤੋਂ ਪਹਿਲਾਂ ਤਾਂ ਕਿਹਾ ਕਿ ਮੈਂ ਅੱਜ ਅੰਮ੍ਰਿਤਸਰ ਪਹੁੰਚਿਆ ਹਾਂ ਤੇ ਬਹੁਤ ਖੁਸ਼ ਹਾਂ ਗੁਰੂ ਦੀ ਨਗਰੀ ਦੇ ਵਿੱਚ ਆ ਕੇ ਮੈਂ ਅੱਜ ਇੱਥੇ ਆਪਣਾ ਜਿਹੜਾ ਵੀ ਚੋਣ ਪ੍ਰਚਾਰ ਹੈ ਉਹ ਵੀ ਕਰ ਰਿਹਾ ਤੇ ਉਹਨਾਂ ਨੇ ਦੱਸਿਆ ਕਿ ਉਹ ਬਨਾਰਸ ਅੰਮ੍ਰਿਤਸਰ ਜਲੰਧਰ ਤੇ ਲੁਧਿਆਣਾ ਤੋਂ ਸਿੱਟਾ ਉਹਨਾਂ ਦੀਆਂ ਪੱਕੀਆਂ ਨੇ ਤੇ ਜਿਹੜੇ ਬੰਦੇ ਉਹਨਾਂ ਦੇ ਨਾਲ ਖੜੇ ਨੇ ਉਹ ਜਿੱਤ ਕੇ ਦਿਖਾਉਣਗੇ ਇਹ ਦਾਵਾ ਜਿਹੜਾ ਹੈ ਨੀਟੂ ਛੱਟਰਾ ਵਾਲੇ ਦੇ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਇੱਥੇ ਜਿਹੜੀ ਜਿੱਤ ਹੈ ਉਹ ਜ਼ਰੂਰ ਹਾਸਿਲ ਕਰਾਂਗੇ ਤੇ ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਭਾਜਪਾ ਦੇ ਸਾਹਮਣੇ ਖੜੇ ਆ ਤੇ ਜੇਕਰ ਕੋਈ ਰਾਜਾ ਹੈ ਪਰ ਉਹਦੇ ਅੱਗੇ ਪ੍ਰਜਾ ਨਹੀਂ ਖੜੀ ਹੁੰਦੀ ਤਾਂ ਫਿਰ ਉਹ ਸਮਾਜ ਕੈਸਾ ਇੱਥੇ ਨੀਟੂ ਛੱਟਰਾ ਵਾਲੇ ਨੇ ਆਪਣੇ ਚੋਣ ਪ੍ਰਚਾਰ ਕੀਤੇ ਨੇ ਤੇ ਸਭ ਤੋਂ ਵੱਡੀ ਗੱਲ ਕੀ ਨੀਟੂ ਛੱਟਰਾ ਵਾਲਾ ਅਜੇ ਗੁਰੂ ਨਗਰੀ ਅੰਮ੍ਰਿਤਸਰ ਪਹੁੰਚਿਆ ਤੇ ਇੱਥੇ ਉਹਨਾਂ ਨੇ ਆਪਣੀ ਜਿੱਤ ਦਾ ਜਿਹੜਾ ਦਾਵਾ ਹੈ ਉਹ ਵੀ ਕੀਤਾ ਹੈ ਅੱਗੇ ਉਹਨਾਂ ਨੇ ਕੀ ਕਿਹਾ ਤੁਸੀਂ ਆਪ ਹੀ ਸੁਣੋ ਪਰ ਸਭ ਤੋਂ ਪਹਿਲਾਂ ਕੀ ਵੀਜਣਾ ਹੈ ਗੰਮ ਸਰਮ ਸਭ ਤੋਂ ਪਹਿਲਾਂ ਜੀ ਮੈਂ ਇੱਕ ਮਿੰਟ ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਉਂਕਿ ਮੇਰੀ ਇੰਟਰਵਿਊ ਹੋ ਗਈ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਤਨ ਤਨ ਖਿਸ਼ੀ ਗੁਰੂਕ ਸਾਧੂ ਗੁਰੂ ਭਾਰਤ ਔਰ ਹਲਾਲੂਇਆ ਗੌਸਪਾਖ ਹੋ ਜਨ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਨਰੰਕਾਰ ਮੈਂ ਤੇਰੀ ਸ਼ਰਨਾ ਮੈਨੂੰ ਬਖਸ਼ ਰੋ ਜਕਾਰਾ ਮੈਂ ਚਿੰਤਪੁਲੀ ਦਾ ਬੋਲ ਸਾਚੇ ਸਰਬ ਸਰਵਾਰ ਦੀ ਜੈ ਔਰ ਜਕਾਰਾ ਲੜ ਰਹੇ ਤੁਸੀਂ ਕੀ ਹੈ ਜਕਾਰਾ ਸਤਿਗੁਰੂ ਰਵੀ ਮਹਾਰਾ ਜਕਾਰਾ ਮਹਾਰਾਜ ਸ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ 12 ਦੇਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦਾਂਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਅੱਡ ਵਾਲੇ ਦਾ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੇ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਹੀ ਸਮਝ ਲਓਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰੇਆਮ ਗਾਲਾਂ ਕੱਢ ਕੇ ਕਿਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਦਸਤ ਨਾਮ ਨਹੀਂ ਦੱਸਦਾ ਜੀ ਨਹੀਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਸਾਹੀ ਲੋਕੀ ਬੋਰਡ ਪੜ੍ਹਣਗੇ ਲੋਕੀ ਤਾਂ ਬੋਕਸ ਹੀਗਾ ਕਿ ਮੇਰੇ ਐਸਸੀ ਪਾਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕਰਦਾਵਾ ਇਹ ਹੁਣ ਤੁਹਾਨੂੰ ਅੰਮ੍ਰਿਤਸਰ 'ਚ ਪਤਾ ਲੱਗੇਗਾ ਕਿਉਂਕਿ ਜਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਂ ਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇ ਹੋ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੂੰ ਉਹਦੇ ਸਾਹਮਣੇ ਖੜਾ ਹੁੰਦਾ ਉਹ ਰ ਸਾਨੂੰ ਹੱਕ ਵਾ ਸਾਡਾ ਪੁਰਪਕਣ ਦਾ ਸਾਡੇ ਸਾਨੂੰ ਡਾਕਟਰ ਪਿੰਡਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਉਹਦਾ ਹਾਂਜੀ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਵੇ ਗਰੁੱਪ ਕੱਟ ਰਹੇ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰ ਔਰ ਜਿੱਥੇ ਹੰਸਰਾ ਝਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਬੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹੜੀ ਚਾਹ ਦੀ ਦੁਕਾਨ ਹੈ ਰੇੜੀ ਲੱਗਦੀ ਹੈ ਜਿੱਥੇ ਹਾਂਜੀ ਇੱਥੇ ਇਹ ਵੀ ਰਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਰ ਜੇਗਾ ਸਾਡੇ ਸਾਹਮਣੇ ਕੋਈ ਨਾ ਟਿਕ ਸਕਦਾ ਇਹ ਗਰੰਟੀ ਹੈ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਬਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ VOTER SUPPORTER VOTA ਕਿਉਂ ਨਹੀਂ ਬਣ ਸਕਦੇ ਪਰ ਨਹੀਂ ਟੁਰੀ ਪਿਛਲੀ ਵਾਰੀ ਦੇਖੋ ਮੁੱਦੇ ਮੈਨੂੰ ਦੱਸਣੇ ਜੀ ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ ਨੂੰ ਰੁਕੋ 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 ਕੋ ਪਿਆਰ ਕੀ ਦਿੰਦੇ ਹੋ ਕਰਦੇ ਆ ਮੈਂ ਸ਼ਹਿਰ ਘੁੰਮਾਂਗਾ ਇੱਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੂੰ ਤੇ ਡੰਪ ਦੇ ਜਦੋਂ ਇੱਥੋਂ ਡੰਪ ਕਿੱਥੇ ਆ ਕੂੜੇ ਦਾ ਡੰਬ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਯੂਨੀਵਰਸਿਟੀਸ਼ਨ ਦੇ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੇ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪ ਖੜਿਆ ਕਹਿੰਦਾ 120 ਰੁਪਏ ਦਾ ਮੈਂ ਕਹਾ ਵਾਹ ਹੋ ਰੁਪਏ ਨੀ ਰੰਗ ਵੇਖਣੇ ਕਹਿੰਦਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਇੱਕ ਕਾਟੋ ਵਾਲੇ ਨੂੰ ਟੱਸੀ ਕਿ ਹੁਣ ਤੂੰ ਲੁੱਟਣਾ ਪਿਆ ਮੈਂ ਕਹਾ ਜੀ ਆ ਆਵੇਂ ਤੀ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਤੁਸੀਂ ਤੁਸੀਂ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ ਤੇ ਵੱਡੇ ਲੀਡਰ ਪਾਰਟੀਆਂ ਬਦਲ ਲੱਗਿਆ ਪਰ ਰਾਤੋ ਰਾਤ ਦੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਦੇਣਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਤੇਲਾ ਕੋਈ ਕੁਝ ਮਿਲਦਾ ਲੈ ਲਓ ਮੈਂ ਤਾਂ ਬਾਅਦ ਵੋਟਾ ਤੁਸੀਂ ਪਾ ਦੋ ਬਸ ਕਿ ਨੇਡੂ ਨੂੰ ਪਾ ਦੋ ਬੋਟਾ ਨੇਡੂ ਪਾਣੀਆ ਹੋਰ ਕਿਨੇ ਪਾਣੀਆ ਨਹੀਂ ਨੇਡੂ ਹੋਰ ਕੋ ਬੰਦਾ ਜੀ ਸਾਹਮਣੇ ਆ ਗਿਆ ਜੀ ਵਾਰੀ ਤੂੰ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਘਰਦੀਆਂ ਵੋਟਾਂ ਕਿੰਨੇ ਬਹੁਤ ਥੋੜਾ ਜੀ ਲੱਖ ਰੁਪਇਆ ਬਰਜੜਾ ਨੇਡੂ ਜੀ 24000 ਕੀ ਹੈ ਦੇਖੋ 24000 ਤੇ ਲੋਕਾਂ ਦੇ ਤਾਂ ਜੀ ਅੱਛਾ ਸਰਕਾਰ ਸਰਕਾਰ ਨੇ ਚੋਣਾਂ ਸ਼ਾਮ ਲੋਕਾਂ ਦੱਸਾਂਗਾ ਮੈਂ ਜਾ ਕੇ ਮੈਂ ਭਾਜੀ ਜਾਨ ਜੀ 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 ਇਧਰ ਦੇਖ ਜੀ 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 ਪਿਛਲੀ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ ਸੱਕ ਸੱਤ ਦੀਆਂ ਪਈਆਂ ਸੀਗਾ ਨਾ ਮੈਂ ਕੋਈ ਦਾਰੂ ਵੰਡੀ ਸੀ ਨਾ ਮੈਂ ਕੁਝ ਵੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਇੱਕ ਇੰਟਰਵਿਊ ਹੋਈ ਔਰ ਵਿੱਚ ਤੁਸੀਂ ਕਹੇ 30 ਤੋਂ 35000 ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਨਹੀਂ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲੱਖ ਰੁਪਏ 1 ਲੱਖ ਰੁਪਏ ਵਧਿਆ ਚਾਰ ਜਗ੍ਹਾ ਇਲੈਕਸ਼ਨ ਲੰਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਜਗ੍ਹਾ 50 ਹਜ਼ਾਰ ਰੁਪਏ ਲਾਓ ਇਹ ਪਾਜੀ ਕਮੇਟੀ ਚੱਕੀ ਮੈਂ 90 ਹਜ਼ਾਰ ਰੁਪਏ ਘੱਟ 10 ਹਜ਼ਾਰ ਰੁਪਏ ਘੱਟ ਨੰਬੀ ਜਣੇ ਪਰ ਪੂਰਾ ਕੀਤਾ ਮੈਂ 10 ਹਜ਼ਾਰ ਲੋਕਾਂ ਕੋਲੋਂ ਮੈਂ ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਉਹਨਾਂ ਦੇ ਮੁੱਦੇ ਕੀ ਨੇ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਈ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੇ ਦਮ ਉਹ ਮੈਂ ਖੜਾ ਨੇੜੇ ਨੇੜੇ ਲੱਖ ਲੱਖ ਸਵਾਲ ਨੇੜੇ ਲੱਖ ਲੱਖ ਸਵਾਲ ਮੁੱਦੇ ਦੇ ਦੱਸਾਂਗੇ ਕੌਮ ਲੈਣ ਦੋ ਮੈਨੂੰ ਮੜਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆਇਆ ਮੈਂ ਪਹਿਲੇ ਦਿਨ ਕੌਮ ਲੈਣ ਦੋ ਸ਼ਹੀਦਾਂ ਦੇ ਮੱਥਾ ਦੇਖ ਲੈਣ ਦੋ ਫਿਰ ਆਪਾਂ ਝੰਡਾ ਚਾੜ੍ਹ ਦੇਣਾ ਜੀ ਬਹਿ ਜਾਣਾ ਫਿਰ ਜੀ ਨਾਸਲਾ ਸਵਾਲ ਹੈ ਵੀ ਵਾਰ ਆਇਆ ਫਿਰ ਆ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤੁਹਾਡੇ ਵਾਲਾ ਯਾਰ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਇਹਦਾ ਕਿ ਮਹਿੰਗਾ ਪਨੀਰ ਆਉਂਦਾ ਤਾਂ ਕਰਕੇ ਅੱਛਾ ਬੈਠੀ ਹੈ ਅੱਜ ਤੁਸੀਂ ਰਾਮੀਲਾ ਮੈਦਾਨ ਨਹੀਂ ਗਏ ਅੱਜ ਜਾਂ ਕੱਲ ਜਾਵਾਂਗੇ ਜੀ ਬਸ ਉਹਨੇ ਅੱਜ ਦੇ ਮੋਕੇ ਤੇ ਮੇਲਾ ਮੈਨੂੰ ਪਤਾ ਨਹੀਂ ਸੀ ਕਿ ਮੈਂ ਅੱਜ ਹੁਣ ਹੀ ਆਇਆ ਆ ਪਾਜੀ ਨੈਕਸਟ ਟਾਈਮ ਚਾਹ ਪੀਣ ਲੱਗੇ ਫਿਰ ਆਪ ਪਨੀਰ ਉਹ ਪਨੀਰ ਖਾ ਲਗੇ ਉਹਨੇ ਮੈਨ ਮੈਂ ਕਹ ਯਾਰ ਆ ਕਿਹੜੀ ਗੱਲ ਹੈ ਅੱਛਾ ਕਮੇਟੀ ਚ ਕਿਹੜਾ ਨਾਮ ਹੈ ਮੈਂ ਤਾਂ ਕੋਈ ਗੱਲ ਨਹੀਂ ਆਪਾਂ ਫ੍ਰੀ ਖਾ ਕੇ ਆਵਾਂ ਗਣੋ ਇਹਨਾਂ ਨੂੰ ਪੈਸੇ ਨਹੀਂ ਲੈਣੇ ਅੱਗਲੀ ਸ਼ਾਮ ਦੇ ਅੱਗੇ ਕਰੇ ਆਂ ਆ ਬੜੀ ਵੱਡੀ ਗੱਲ ਹੈ ਅੰਮ੍ਰਿਤਸਰ ਤੋਂ ਸੁਨੀਲ ਖੋਸ ਲਾਦੀ ਰਿਪੋਰਟ